ਬੀਬੀ ਕੌਲਾਂ ਜੀ ਭਲਾਈ ਕੇਂਦਰ ਦੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਅਗਵਾਈ ਹੇਠ ਗੁਰਦੁਆਰਾ ਵਿਬੇਕਸਰ ਸਾਹਿਬ ਦੇ ਬਾਹਰ ਨਵੀਂ ਬਣੀ ਠੰਡੇ ਜਲ ਦੀ ਛਬੀਲ ਦਾ ਉਦਘਾਟਨ ਗੁਰਦੁਆਰਾ ਸ਼ਹੀਦਾਂ ਸਾਹਿਬ ਦੇ ਮੈਨੇਜਰ ਜਤਿੰਦਰਪਾਲ ਸਿੰਘ ਅਤੇ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਵੱਲੋਂ ਅਰਦਾਸ ਕਰਕੇ ਕੀਤਾ ਗਿਆ। ਇਸ ਮੌਕੇ ਮਨਦੀਪ ਸਿੰਘ ਭੋਲੂ, ਤਲਵਿੰਦਰ ਸਿੰਘ ਨਿੱਕੂ, ਸਤਨਾਮ ਸਿੰਘ ਸੱਤਾ, ਪਰਮਜੀਤ ਸਿੰਘ ਢੱਲ, ਗੁਰਪਾਲ ਸਿੰਘ ਸਣੇ ਵੱਡੀ ਗਿਣਤੀ ਵਿੱਚ ਸੰਗਤਾਂ ਮੌਜੂਦ ਸਨ।
ਗੁਰਦੁਆਰਾ ਵਿਬੇਕਸਰ ਸਾਹਿਬ ਵਿਖੇ ਅੱਜ ਨਵੀਂ ਛਬੀਲ ਦੀ ਸ਼ੁਰੂਆਤ ਕੀਤੀ ਗਈ ਆ। ਮਾਨਯੋਗ ਪ੍ਰਧਾਨ ਸਾਹਿਬ ਜੀ ਸ਼੍ਰੋਮਣੀ ਕਮੇਟੀ ਸਾਹਿਬ ਨੇ ਆਉਣਾ ਸੀ ਜੀ, ਉਹਨਾਂ ਦੇ ਜ਼ਰੂਰੀ ਰੁਝੇਵਿਆਂ ਕਰਕੇ ਆ ਨਹੀਂ ਸਕੇ। ਉਹਨਾਂ ਦਾ ਆਦੇਸ਼ ਹੋਇਆ ਕਿ ਭਾਈ ਸਾਹਿਬ ਨੂੰ ਨਾਲ ਲੈ ਕੇ ਤੁਸੀਂ ਉਦਘਾਟਨ ਕਰਵਾ ਦਿਓ। ਭਾਈ ਸਾਹਿਬ ਜੀ ਉਹਨਾਂ ਨੇ ਬੜੀ ਵੱਡਮੁੱਲਾ ਯੋਗਦਾਨ ਪਾਇਆ ਜੀ, ਜਿਹਦੇ ਨਾਲ ਸਾਨੂੰ ਇਹ ਸੰਗਤ ਦੀ ਸਹੂਲਤ ਵਾਸਤੇ ਹਫ਼ਤਾਵਾਰੀ ਪ੍ਰੋਗਰਾਮ ਜਿਹੜਾ ਐਤਵਾਰ ਚੁਪਹਿਰਾ ਸਾਹਿਬ ਦਾ ਦਿਹਾੜਾ ਆਉਂਦਾ ਆ, ਉਹਦੇ ਵਾਸਤੇ ਸੰਗਤਾਂ ਦੇ ਠੰਡੇ ਮਿੱਠੇ ਜਲ ਵਾਸਤੇ ਸਾਨੂੰ ਛਬੀਲ ਬਣਾ ਕੇ ਦਿੱਤੀ, ਸੰਗਤਾਂ ਨੂੰ ਬਣਾ ਕੇ ਦਿੱਤੀ। ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਹਾਂ ਜੀ।
ਸਾਰੀਆਂ ਸੰਗਤਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਦੁਆਰਾ ਸ੍ਰੀ ਵਿਵੇਕਸਰ ਸਾਹਿਬ ਵਿਖੇ ਪਹਿਲੇ ਮਹਾਰਾਜ ਨੇ ਉਹਦੀ ਜੋੜਾ ਘਰ, ਫਿਰ ਫਲੱਸ਼ਾਂ ਦੀ ਸੇਵਾ, ਫਿਰ ਸ਼ੈੱਡ ਦੀ, ਇਹ ਛਬੀਲ ਸੰਪੂਰਨ ਹੋਈ ਹੈ। ਝੋਲੀ 'ਚ ਪਾਈ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੇਵਾ।